ਵੱਲੋਂ ਅਦਾ ਮਟਰ ਅਤੇ ਫੇਜ਼ 1 ਵੱਲੋਂ ਚਾਰ ਅਸਲੇ ਬਰਾਮਦ ਕੀਤੇ ਗਏ ਨੇ ਇਹ ਦੋ ਵੱਖ-ਵੱਖ ਜਿਹੜੇ ਹੈਗੇ ਨੇ ਕੇਸਿਸ ਨੇ ਇੱਕ ਜਿਹੜਾ ਫੇਜ਼ 1 ਦਾ ਜਿਹੜਾ ਐਫ ਆਈ ਆਰ ਹੈ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਨਾ ਇਹ 107 ਨੰਬਰ ਮੁਕੱਦਮਾ ਜਿਹੜਾ ਹੈਗਾ ਇਹਦੇ ਤੇ ਬੰਦੇ ਤੇ ਪਹਿਲਾਂ ਵੀ ਦਰਜ ਸੀਗਾ ਤੇ ਹੁਣ ਰੀਸੈਂਟਲੀ ਜਿਹੜੀ ਅਸੀਂ ਐਫ ਆਈ ਆਰ ਲੋਜ ਕੀਤੀ ਹੈ ਉਹ ਹੈਗੀ 28 ਨੰਬਰ ਜੋ 4 ਮਾਰਚ ਦੀ ਐਫ ਆਈ ਆਰ ਹੈ ਇਹਦੇ ਵਿੱਚ ਜਿਹੜਾ ਹੈਗਾ ਅਸਲੀ ਐਕਟ ਦਾ ਅਸੀਂ ਪਰਚਾ ਦਿੱਤਾ ਹੈ 2554 59 ਇਹਦੇ ਵਿੱਚ ਜੋ ਦੋਸ਼ੀ ਹੈ ਅਮਨ ਕੁਮਾਰ ਪੁੱਤਰ ਤਰਮਪਾਲ ਵਾਸੀ ਜਿਹੜਾ ਹੈਗਾ ਪਿੰਡ ਖিজਰਗੜ ਖਾਣਾ ਜ਼ਿਲਖਪੁਰ ਲੱਗਦਾ ਇਹਨੂੰ ਤੇ ਜੋ ਅਮਨ ਹੈ ਇਹੇ ਦੀਪੂ ਬਨੂੜ ਜੋ ਜਿਹੜਾ ਹੈਗਾ ਇੱਕ ਜਿਹਦੇ ਤੇ ਕਾਫੀ ਪਰਚੇ ਦਰਜ ਨੇ ਤੇ ਜੋ ਲਾਰੈਂਸ ਦਾ ਅਸੋਸੀਏਟ ਹੈ ਇਹ ਉਹਦਾ ਅਗੋ ਅਸੋਸੀਏਟ ਹੈ ਉਹਨਾਂ ਦੀ ਟੀਮ ਦਾ ਮੈਂਬਰ ਹੈ ਇਹ ਤੋਂ ਪਿਛਲੇ ਸਾਲ ਵੀ ਜੋ ਚੰਡੀਗੜ੍ਹ ਪੁਲਿਸ ਵੱਲੋਂ ਅਹ ਜਿਹੜਾ ਹੈਗਾ ਪਿਛਲੇ ਤੋਂ ਪਿਛਲੇ ਸਾਲ 2022 ਦੇ ਵਿੱਚ 107 ਨੰਬਰ ਮੁਕਦਮਾ ਦਰਜ ਕਰਕੇ ਸੈਕਟਰ 34 ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਇਹਦੇ ਤੇ ਅਸਲਾਹੇ ਤੋਂ ਬਰਾਮਦ ਕੀਤਾ ਗਿਆ ਸੀਗਾ ਤੋਂ ਇਹ ਦੁਬਾਰਾ ਜਿਹੜਾ ਹੈਗਾ ਬਾਹਰ ਆ ਕੇ ਐਕਟਿਵ ਹੋਇਆ ਹੋਇਆ ਸੀਗਾ ਤੇ ਇਹਦੇ ਕੋਲੋਂ ਦੁਬਾਰਾ ਜਿਹੜਾ ਹੈ ਸਾਡੇ ਵੱਲੋਂ ਦੋਸਤ ਲਈ ਜਿਹੜੇ ਹੈਗੇ ਨੇ ਬਰਾਮਦ ਕੀਤੇ ਗਏ ਨੇ ਪੁਆਇੰਟ 32 ਬੋਰ ਕੰਟਰੀ ਮੇਡ ਹੈ ਜਿਦੇ ਵਿੱਚ ਦੋ ਜਿੰਦਾ ਰੌਂਡ ਤੇ ਮੈਗਜ਼ੀਨ ਹੈ ਤੇ ਇੱਕ ਜਿਹੜਾ ਹੈਗਾ ਦੇਸੀ ਕਟਾ ਪੁਆਇੰਟ 315 ਬੋਰ ਹੈ ਇਹ ਚ ਦੋ ਜਿੰਦਾ ਰੋਂਦ ਤੇ ਇੱਕ ਹੋ ਜਿਹੜਾ ਹੈਗਾ ਸਾਨੂੰ ਬ੍ਰੰਬਧ ਹੋਇਆ ਤੇ ਇਹ ਕਿਸੇ ਨਾ ਕਿਸੇ ਜਿਹੜਾ ਹੈਗਾ ਵਾਰਦਾਤ ਦੇ ਉਹਦੇ ਤਾਤ ਦੇ ਵਿੱਚ ਸੀਗਾ ਤੇ ਸਾਡੀ ਚਲੋ ਜਿਸ ਤਰ੍ਹਾਂ ਐਸਐਸਪੀ ਸਾਹਿਬ ਤੇ ਸਾਡੇ ਸ਼੍ਰੀ ਸੰਦੀਪ ਗਰਗ ਜੀ ਆਈਪੀਐਸ ਜੀ ਤੇ ਉਹਨਾਂ ਵੱਲੋਂ ਤੇ ਐਸਪੀ ਸਿਟੀ ਸ਼੍ਰੀ ਹਰਵੀਰ ਰਠਾਲ ਜੀ ਦੀ ਜਿਹੜੀ ਹੈਗੀ ਹੈ ਅਗਵਾਈ ਹੇਠ ਸਾਡੇ ਕੋਲੇ ਜਿਹੜਾ ਹੈ ਅਸੀਂ ਜਿਹੜੇ ਮਾੜੇ ਤੱਤ ਨੂੰ ਉਹਨਾਂ ਦੇ ਠੱਲ ਪਾਉਣ ਲਈ ਤੇ ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ ਪ੍ਰੀਵੈਂਟਿਵ ਐਕਸ਼ਨ ਦੇ ਚੱਕਰ 'ਚ ਜੋ ਸਾਡਾ ਆਪਣਾ ਇਨਫੋਰਮੇਸ਼ਨ ਬੇਸ ਸਿਸਟਮ ਚੱਲ ਰਿਹਾ ਸੀਗਾ ਉਹਦੇ ਵਿੱਚ ਬੰਦਾ ਆਰਾਊਂਡ ਅਪ ਕੀਤਾ ਗਿਆ ਤੇ ਇਤੋਂ ਇਹ ਅਸਲੇ ਦੋ ਰਿਕਵਰ ਕਰਾਏ ਗਏ ਨੇ ਇਸੇ ਦੇ ਨਾਲ ਜਿਹੜਾ ਇੱਕ ਹੋਰ ਮੁਕੱਦਮਾ ਜਿਹੜਾ ਹੈਗਾ ਉਹ ਅਸੀਂ 2 ਮਾਰਚ ਨੂੰ ਲਾਂਚ ਕੀਤਾ ਸੀਗਾ ਉਹ ਮਟੌਰ ਥਾਣੇ ਦੇ ਵਿੱਚ ਹੋਇਆ ਇਸ ਮੁਕੱਦਮੇ ਦਾ ਇਹ ਹੈ ਕਿ ਇਹਦੇ ਵਿੱਚ ਆ ਐਕਸਯੂਵੀ ਕਾਰ ਸੀਗੀ ਆਪਣਾ ਐਕਸਯੂਵੀ 500 CH01BC0545 ਇਹ ਕਾਰ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਨੌਜਵਾਨ ਇਹ ਜੋ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਉੱਤੇ ਪਹਿਲਾਂ ਵੀ ਉੱਥੇ ਪਰਚੇ ਦਰਜ ਨੇ ਕਈ ਇਹ ਤਿੰਨ ਨੌਜਵਾਨ ਨੇ ਨਵਦੀਪ ਸਿੰਘ ਪੁੱਤਰ ਜਗਦੀਪ ਸਿੰਘ ਵਾਸੀ ਪਿੰਡ ਅੱਕਾਂਵਾਲੀ ਥਾਣਾ ਚੂਨਾਵੱਡ ਜਿਲ੍ਹਾ ਗੰਗਾ ਨਗਰ ਤੇ ਦੂਜਾ ਹੈਗਾ ਸਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਵਾਸੀ ਪਿੰਡ ਦਲਿਆਂਵਾਲਾ ਥਾਣਾ ਲਾਲਗੜ ਇਹ ਗੰਗਾ ਨਗਰ ਤੋਂ ਇਹ ਵੀ ਤੇ ਅਰਸ਼ਵੀਰ ਸਿੰਘ ਪੁੱਤਰ ਬਲਰਾਜ ਸਿੰਘ ਇਹ ਵੀ ਜਿਹੜਾ ਪਿੰਡ ਸਾਦੇਵਾਲ ਥਾਣਾ ਲਾਲਗੜ ਜਿਲ੍ਹਾ ਗੰਗਾ ਨਗਰ ਇਹ ਤਿੰਨੋਂ ਉਥੋਂ ਦੇ ਰਹਿਣ ਵਾਲੇ ਨੇ ਤੇ ਇਹ ਆਪਣੀ ਕਾਰ ਦੇ ਵਿੱਚ ਜਿਹੜਾ ਹੈਗਾ ਐਕਸਯੂਵੀ ਦੇ ਵਿੱਚ ਇਹੀ ਇੱਥੇ ਆਏ ਹੋਏ ਸੀਗੇ ਤੋਂ ਸਾਨੂੰ ਜਿਸ ਤਰ੍ਹਾਂ ਮੁਖਬਰੀ ਦੇ ਉੱਤੇ ਸਾਡੇ ਸੋਰਸਸ ਸੀਗੇ ਉਸ ਦੇ ਉੱਤੇ ਸਾਨੂੰ ਪਤਾ ਲੱਗਿਆ ਕਿ ਖਾਨਾ ਬਦੂਸ਼ ਦੀ ਤਰ੍ਹਾਂ ਇਹ ਗੱਡੀ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਟਿਕਾਣਾ ਬਣਾ ਰੱਖਿਆ ਰਾਤ ਨੂੰ ਤਾਂ ਉਸ ਆਪ ਨਾਲ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਸ਼ੱਕ ਦੇ ਬਿਨਾਂ ਦੇ ਉੱਤੇ ਤੇ ਜਦੋਂ ਇਹਨਾਂ ਤੋਂ ਸਾਰਾ ਕੁਝ ਕਲੀਅਰ ਕੀਤਾ ਤਾਂ ਸਾਨੂੰ ਇਹ ਚੀਜ਼ਾਂ ਕਲੀਅਰ ਹੋਈਆਂ ਤਾਂ ਫਿਰ ਅਸੀਂ ਇਹਨਾਂ ਤੋਂ ਫੜ ਕੇ ਇੱਕ ਤਾਂ ਕਿਰਚ ਇਹਨਾਂ ਕੋਲੋਂ ਬਰਾਮਦ ਹੋਈ ਉਸ ਤੋਂ ਇਲਾਵਾ ਦੋ ਦੇਸੀ ਕੱਟੇ 1.315 ਬੋਰ ਇੱਕ 12 ਬੋਰ ਇਹ ਦੋ ਵੈਪਨ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਰਿਕਵਰ ਹੋਏ ਅਲੋਂਗ ਵਿਦ ਕਿਰਚ ਫਿਰ ਜੋ ਜਿਹੜੇ ਰੌਂਦ ਨੇ ਦੋ ਰੌਂਦ ਦੇ ਦੇਖੋ 3.315 ਬੋਰ ਦੇ ਅਤੇ ਤਿੰਨ ਰੌਂਦ 12 ਬੋਰ ਦੇ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਬਰਾਮਦ ਹੋਏ ਨੇ ਤੇ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਦੋਸ਼ੀ ਨਵਦੀਪ ਹੈ ਇਹਦੇ ਪਹਿਲਾਂ ਚਾਰ ਮੁਕੱਦਮੇ ਆਲਰੇਡੀ ਦਰਜ ਨੇ ਦਕੈਤੀ ਵਗੈਰਾ ਦਾ 392 ਦਾ ਹੈਗਾ ਲੜਾਈ ਝਗੜੇ ਦੇ ਮੁਕਦਮੇ ਦਰਜ ਨੇ ਇਹ ਸਾਰੇ ਗੰਗਾ ਨਗਰ ਦੇ ਵਿੱਚ ਜਿਹੜੇ ਹੈਗੇ ਨੇ ਆਲਰੇਡੀ ਲॉज ਨੇ ਇਸੇ ਹਿਸਾਬ ਨਾਲ ਸਤਨਾਮ ਦੇ ਉੱਤੇ ਵੀ ਪਹਿਲਾ ਮੁਕਦਮਾ ਦਰਜ ਨੇ ਤੇ ਜਿਹੜਾ ਪੀਜਾ ਦੋਸ਼ੀ ਅਰਸ਼ਵੀਰ ਹੈ ਉਹਦਾ ਹਜੇ ਰਿਕਾਰਡ ਦੇ ਵਿੱਚ ਕੋਈ ਹਜੇ ਪਤਾ ਨਹੀਂ ਲੱਗਾ ਜਿੱਦਾਂ ਅਸੀਂ ਹੋਰ ਵੀ ਪਤਾ